ਅੱਜ ਆਪਾਂ ਮਿੰਨੀ ਬਲੌਗ ਨਾਲ ਜੁੜ ਚੁੱਕੇ ਹਾਂ ਨਵੀਂ ਨਾਲ, ਤੇ ਅੱਜ ਗੱਲ ਕਰਾਂਗੇ ਇਤਿਹਾਸਕ ਅਜੂਬੇ ਬਾਰੇ Chappar Chiri ਵਿੱਚ ਜਿਹੜਾ ਹੈਗਾ। ਅੱਜ ਉਸ ਹਾਲਾਤ ਇਸ ਸਰਕਾਰ ਨੇ ਉਹ ਸਿਆਸਤ ਖੇਡਣ ਰਹੇ ਨੇ। ਦੇਖ ਸਕਦੇ ਹੋ ਕਿ ਇਹੋ ਜਿਹੇ ਬਦਲਾਅ ਲਿਆਂਦਾ, ਪੂਰਾ ਕਹਿੰਦੇ ਨੇ ਸ਼ਮਸ਼ਾਨ ਘਾਟ ਹੀ ਬਣਾਇਆ ਇਹਨਾਂ ਨੇ, ਖੰਡਰ ਬਣਿਆ ਪਿਆ ਇਸ ਟਾਈਮ ਇਹ ਅਜੂਬੇ ਦਾ। ਪਰ ਇਹ ਸਰਕਾਰ ਉੱਦਾਂ ਗੱਲ ਕਰਦਾ ਸੀ ਬਾਦਲ, ਬਾਦਲ ਨੂੰ ਕਹਿੰਦਾ ਸੀ ਕਿ ਤੇਰੇ ਪਿਓ ਦੀ ਪ੍ਰਾਪਰਟੀ ਨਹੀਂ, ਇਹ ਲੋਕਾਂ ਦੇ ਪੈਸਿਆਂ ਦੀ ਬਣੀ ਆ। ਪਰ ਲੋਕਾਂ ਦੇ ਪੈਸਿਆਂ ਦੀ ਬਣੀ ਆ ਭਗਵੰਤ ਮਾਨਾ, ਪਰ ਇਹਦੇ ਵੱਲ ਕਿਉਂ ਨਹੀਂ ਗੌਰ ਕੀਤਾ ਜਾ ਰਿਹਾ? ਮੈਂ ਇੱਥੇ ਦੀ ਇੱਕ ਹੈਗੀ ਅਨਮੋਲ ਗਗਨ ਮਾਨ ਬੀਬਾ, ਕਹਿੰਦੀ ਆ 5 ਮਿੰਟਾਂ 'ਚ MSP ਚੱਕੋ। ਬੀਬਾ, 5 ਮਿੰਟਾਂ ਨੂੰ MSP ਨੂੰ ਗੋਲੀ ਮਾਰ। ਆ ਜਿਹੜਾ ਤੂੰ ਹਾਲਾਤ ਬਣਾਇਆ ਨਾ ਚੰਗੇ ਭਲੇ ਇਤਿਹਾਸਕ ਦਾ, ਅਜੂਬੇ ਦਾ, ਇਹਨਾਂ ਨੂੰ ਕੇਅਰਿੰਗ ਕਰ ਲਓ, ਇੰਨੇ ਹੀ ਬਹੁਤ ਆ ਤੁਹਾਡੀ। ਤੇ ਅੱਜ ਇਹ ਹਾਲਾਤ ਬਣਾਇਆ ਨਾ, ਸਥਿਤੀ ਬਹੁਤ ਖਰਾਬ ਹੈ ਇਸ। ਇਹ ਬਦਲਾਅ ਦੀ ਗੱਲ ਕਰਦੇ ਸੀ ਭਗਵੰਤ ਮਾਨਾ, ਤੇ ਇੱਥੇ ਡਾਇਨਾਸੌਰ ਵੀ ਆਉਣਗੇ ਤੇ ਕਾਲੀ ਵੀ ਆਉਣਗੇ ਐਤਕੀ। ਤੇ ਫਿਰ ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।